ਗਿਆਨ Guru ਆਤਮ ਉਪਦੇਸੋ, ਆਤਮਾ ਦਾ ਉਪਦੇਸ਼ ਦਿੰਦਾ ਜਿਹੜਾ, ਆਤਮ ਗਿਆਨ ਦਿੰਦਾ, ਉਹ ਗਿਆਨ Guru ਹੈ। ਦਸਮ ਪਾਤਸ਼ਾਹ ਆਤਮ ਗਿਆਨ Guru ਆਤਮ ਉਪਦੇਸੋ, ਨਾਮ ਵਿਭੂਤ ਲਗਾਓ, ਨਾਮ ਦੀ ਵਿਭੂਤੀ ਲਾਓ, ਪਾਥੀਆਂ ਦੀ ਸੁਆਹ ਨਾ ਮਲੋ। ਜੋਗੀਆਂ ਨੂੰ ਕਿਹਾ ਹੋਇਆ, ਧੂਣਾ ਜਾਲ ਕੇ ਨਾ ਲੱਕੜਾਂ ਦਾ ਉਹ ਸੁਆਹ ਨਾ ਮਲੋ, ਗਿਆਨ ਦੀ ਨਾਮਦਾਨ ਇਸ਼ਨਾਨ, ਨਾਮ ਦਾ ਨਾਲੇ ਇਸ਼ਨਾਨ ਕਰੋ। ਨਾਮ ਨਾਲੇ ਜਿਹੜਾ ਮਨ ਹੈ ਉਹ ਉਹਦੀ ਮੈਲ ਲਹਿਣੀ ਹੈ, ਗਿਆਨ ਨਾਲੇ ਦੀ ਮੈਲ ਲਹਿਣੀ ਹੈ, ਅਗਿਆਨਤਾ ਦੂਰ ਹੋਣੀ ਹੈ। ਇਹ ਗੱਲ Gurmat ਦੀ ਹੈ। ਇਹ ਲੁਕੋ ਕੇ ਹੋਰੇ ਕੁਝ ਪ੍ਰਚਾਰ ਕਰਦੇ ਨੇ ਗੁਰਦੁਆਰੇ ਵਾਲੇ, ਨਾਲੇ ਮੰਨ ਗਏ ਹੁਣ ਵੀ ਪ੍ਰਚਾਰ ਸਾਡਾ ਗਲਤ ਹੈ, ਠੀਕ ਫਿਰ ਵੀ ਨਹੀਂ ਕਰਦੇ। ਕਿਉਂ? ਫਿਰ ਉਹ ਮਾਇਆ ਨਹੀਂ ਆਉਂਦੀ, ਚੜਾਵਾ ਨਹੀਂ ਆਉਂਦਾ। ਚੜਾਵੇ ਬਿਨਾਂ ਦਾ ਇਹਨਾਂ ਦਾ ਤਾਂ ਧਰਮ ਨਹੀਂ ਇਹ ਹੈਗਾ, ਧੰਦਾ। ਜਦ ਧਰਮ ਹੁੰਦਾ ਫਿਰ ਮਾਇਆ ਦੀ ਲੋੜ ਨਹੀਂ। ਧਰਮ ਮਾਇਆ ਦੇ ਆਸਰੇ ਨਹੀਂ ਚੱਲਦਾ। ਮਾਇਆ ਧਰਮ ਨੇ ਪੈਦਾ ਕੀਤੀ ਹੈ, ਮਾਇਆ ਤਾਂ ਪਰਮੇਸ਼ਰ ਨੇ ਪੈਦਾ ਕੀਤੀ ਹੈ।
ਜੀ।
ਧਰਮ ਚੱਲਦਾ ਸੱਚ ਦੇ ਆਸਰੇ, ਮਾਇਆ ਝੂਠੀ। ਝੂਠ ਦੀ ਵਿਸਾਖੀ ਨਾਲ
ਹੂੰ।
ਆਕਾਸ਼ ਹੈ ਆਪਣਾ, ਆਕਾਸ਼ ਰੁਕਿਆ ਉੱਤੇ ਥੰਮੀ ਲਾਈ ਹੋਈ ਹੈ ਕੋਈ?
ਨਹੀਂ।
ਫਿਰ ਆਕਾਸ਼ ਬਾਣੀ ਹੈ ਸਾਡੀ, ਫਿਰ ਇਹਨੂੰ ਮਾਇਆ ਦੀ ਥੰਮੀ ਦੀ ਕੀ ਲੋੜ ਹੈ ਇਹਨੂੰ?
ਹੂੰ।
ਮਾਇਆ ਦੀ ਵਿਸਾਖੀ ਨਾਲ ਚੱਲੂ ਧਰਮ?
ਨਹੀਂ।
ਫਿਰ ਜਦ ਚੱਲਦਾ ਨਹੀਂ, ਫਿਰ ਇਹਨਾਂ ਨੇ ਇਹਨਾਂ ਨੇ ਮਾਇਆ ਦੀ ਵਿਸਾਖੀ ਕਿਉਂ ਲਾਈ?
ਮਾਇਆ ਤਾਂ ਦਾਸੀ ਧਰਮ ਦੀ ਹੈ, ਮੰਨੀ ਜਾਂਦੀ ਹੈ।
ਮਾਇਆ ਤਾਂ ਨਾਗਣੀ ਹੈ,
ਹੂੰ।
ਜੋ ਇਸਕੀ ਸੇਵਾ ਕਰੇ ਤਿਸੀ ਕੋ ਫਿਰ ਖਾਏ। ਉਹਦਾ ਹੀ ਗਿਆਨ, ਉਹਦਾ ਹੀ ਬੁੱਧ ਅਕਲ ਖਾ ਜਾਂਦੀ ਹੈ, ਬੁੱਧ ਖਾ ਜਾਂਦੀ ਹੈ ਮਾਇਆ, ਗੁਣ ਖਾ ਜਾਂਦੀ ਹੈ ਮਾਇਆ, ਔਗਣਾਂ 'ਚ ਬਦਲ ਦਿੰਦੀ ਹੈ ਗੁਣਾਂ ਨੂੰ, ਪਾਪ ਕੰਮ ਕਰਨ ਲੱਗ ਜਾਂਦੇ ਨੇ। ਆ ਕੀ ਕਰਦੇ ਨੇ ਵਰਲਡ ਬੈਂਕ ਵਾਲੇ?
ਜੀ।
ਇੰਨੇ ਬੰਦੇ ਮਾਰ ਦੋ, ਆ ਦਵਾਈ ਬਣਾ ਲਈ ਪਹਿਲਾਂ, ਹੁਣ ਬਿਮਾਰੀਆਂ ਪੈਦਾ ਕਰ ਦੋ, ਕਿ ਦਵਾਈ ਵੇਚਣੀ ਹੈ, ਲੋਕਾਂ ਕੋਲ ਪੈਸਾ ਨਹੀਂ ਰਹਿਣ ਦੇਣਾ।
ਹੂੰ।
ਇਹ ਪਾਪ ਨਹੀਂ ਤਾਂ ਹੋਰ ਕੀ ਹੈ? ਦੁਨੀਆ ਕੋ ਪੈਸਾ ਆ ਗਿਆ, ਹੁਣ ਪੈਸਾ ਵਾਪਸ ਕਿਵੇਂ ਖਿੱਚਣਾ?
ਮਾਇਆ। ਹੂੰ।
ਪਹਿਲਾਂ ਕੋਈ ਦਵਾਈ ਬਣਾਓ, ਫਿਰ ਉਹਦੀ ਬਿਮਾਰੀ ਦੇ ਜਰਾਸੀਮ ਬਣਾਓ, ਫਿਰ ਫੈਲਾ ਦਿਓ ਬਿਮਾਰੀ, ਫਿਰ ਦਵਾਈਆਂ ਵੇਚੋ, ਪੈਸੇ ਵਾਪਸ ਲੈ ਲਓ।
ਹੂੰ।
ਇਹ ਤਾਂ ਪਾਪ ਹੈ। ਪਾਪਾਂ ਬਾਝੋਂ ਹੋਵੇ ਰੰਗ ਕਿਉਂ? ਮਾਇਆ ਹੈ ਨਾ ਉਹਨਾਂ ਕੋਲ।
ਹੂੰ।
ਮਾਇਆ ਦੇ ਸਿਰ ਤੇ ਪਰਮੇਸ਼ਰ ਬਣਦੇ ਨੇ, ਲੋਕਾਂ ਨੂੰ ਆਪਣੇ ਕਬਜ਼ੇ 'ਚ ਰੱਖਦੇ ਨੇ। ਪਰਮੇਸ਼ਰ ਦਾ ਕੋਈ ਡਰ ਭੈ ਨਹੀਂ ਹੈ ਉਹਨਾਂ ਨੂੰ।
ਤੇ ਜੇ ਇਹਦਾ ਅੰਤ ਕਦ ਆਉਂਦਾ? ਇਹ ਕਲਯੁਗ, ਇਹਨੂੰ ਕਲਯੁਗ ਕਹਿੰਦੇ ਨੇ। ਜਦ ਇਹੋ ਜਿਹਾ ਸਮਾਜ ਹੈ ਜਿਹੜਾ ਰਾਜਾ ਇਹੋ ਜਿਹਾ ਹੋ ਜਵੇ, ਇੰਨਾ ਪਾਪ ਕਰਕੇ ਵੀ ਆਪਣਾ ਰਾਜ ਰੱਖਣਾ, ਕੀੜੇ ਮਕੌੜਿਆਂ ਜਿੰਨੀ ਨਹੀਂ ਸਮਝਦਾ ਆਦਮੀ ਦੀ ਕੀਮਤ, ਉਹ ਪਾਪ ਘੋਰ ਪਾਪ ਹੁੰਦਾ ਹੈ।
ਜੀ,
ਹੁਣ ਉਹਦਾ ਅੰਤ ਹੈ। ਜੋ ਲਾ ਲਵੇ ਆਰ ਐਸ ਐਸ, ਜੋ ਲਾ ਲਵੇ ਹਿੰਦੂਤਵ ਵਾਲੇ, ਇਹਨਾਂ ਦੇ ਪੈਰ ਕਿਤੇ ਲੱਗਣੇ ਹੀ ਨਹੀਂ। ਮੁਸਲਮਾਨਾਂ ਨੂੰ ਹੁਣ ਕਾਹਤੇ ਕਹਿੰਦੇ ਨੇ ਮੁਸਲਮਾਨਾਂ ਨੂੰ ਯੂਪੀ ਟਿਕਟ ਦੇਣੇ? ਕਿਉਂ ਕਹਿੰਦੇ ਨੇ? ਪਤਾ ਹੋ ਗਿਆ ਵੀ ਮੁਸਲਮਾਨ ਹੁਣ ਵੋਟ ਨਹੀਂ ਦੇਣੀ ਐਤਕੀ। ਡਟ ਕੇ ਖੜੇ ਨੇ ਇਹਨਾਂ ਦੇ ਖਿਲਾਫ। ਬੰਗਾਲ ਦੇ ਵਿੱਚ ਮਾਰੇ ਇਹਨਾਂ ਨੇ ਪੁੱਠੇ ਕਰਕੇ। ਉਹਨਾਂ ਨੂੰ ਪਤਾ ਵੀ ਅਸੀਂ ਤਾਂ ਗਲਤ ਕਰ। ਅੱਗੇ ਇਹਨਾਂ ਨੂੰ ਇਹ ਸੀ ਵੀ ਮੁਸਲਮਾਨਾਂ ਨੂੰ ਹੋਰ ਝੂਠ ਬੋਲ ਲਿਆ ਮੈਂ ਵੋਟ ਲੈ ਲਿਆ ਕਰਾਂਗੇ, ਹਿੰਦੂਆਂ ਨਾਲ ਹੋਰ ਝੂਠ ਬੋਲ ਕੇ ਵੋਟ ਲੈ ਲਓ, ਰਾਜ ਕਰੀ ਜਾਓ। ਰਾਮ ਮੰਦਰ ਬਣ ਗਿਆ, ਹਿੰਦੂ ਗਰੀਬਾਂ ਨੂੰ ਕੀ ਮਿਲ ਗਿਆ? ਹਿੰਦੂ ਤਾਂ ਵਿਚਾਰਿਆਂ ਨੂੰ ਲੱਕੜੀਆਂ ਵੀ ਨਹੀਂ ਮਿਲੀਆਂ ਸੰਸਕਾਰ ਵਾਸਤੇ। ਗਰੀਬ ਹੋਰ ਗਰੀਬ ਹੋ ਗਏ, ਬੁਰੇ ਲੋਕਾਂ ਦੇ ਹਾਲ ਹੋ ਗਏ। ਤੁਸੀਂ ਤੁਹਾਨੂੰ ਆਪਣੇ ਰਾਜ ਦੀ ਪਈ ਹੋਈ ਹੈ। ਇਹਨਾਂ ਨੂੰ ਕੋਈ ਰਹਿਮ ਇਹਨਾਂ ਦੇ ਵਿੱਚ ਨਹੀਂ ਹੈ, ਰਹਿਮ ਵਾਲਾ ਖਾਨਾ ਹੀ ਨਹੀਂ ਇਹਨਾਂ ਦੇ ਹੈ। Gurbani ਕਹਿੰਦੀ ਇਹਨਾਂ ਨੂੰ ਸੁਪਨੇ 'ਚ ਵੀ ਨਹੀਂ ਰਹਿਮ ਆ ਸਕਦਾ। ਜਿਹੜੇ ਪਰਮੇਸ਼ਰ ਨੂੰ ਭੁੱਲ ਜਾਣ, ਸੁਪਨੇ 'ਚ ਰਹਿਮ ਨਹੀਂ ਹੁੰਦਾ ਉਹਨਾਂ ਨੂੰ ਬਿਲਕੁਲ ਵੀ। ਉਹਨਾਂ ਨੂੰ ਇਹ ਵੀ ਜਿਹੜੀ ਸਾਡੀ ਵਿਚਾਰਧਾਰਾ ਹੈ ਇਹੀ ਚੱਲਣੀ ਚਾਹੀਦਾ, ਦੁਨੀਆ ਨੂੰ ਪਾੜ ਕੇ ਰੱਖੋ ਔਰ ਤੇ ਰਾਜ ਕਰੋ। ਤੇ ਜਿਹੜਾ ਵੇਦ ਆ ਉਹ ਕਹਿੰਦਾ ਦੁਨੀਆ ਨੂੰ ਇੱਕ ਕਰੋ, ਇਕੱਠੇ ਕਰੋ, ਸਾਰੇ ਭਾਈਓ, ਇੱਕ ਪਿਤਾ ਇੱਕ ਸਖਿਆ ਬਾਰਕ, ਪ੍ਰੇਮ ਪੈਦਾ ਕਰੋ। ਇਹ ਕਹਿੰਦੇ ਨੇ ਪਾੜੋ ਤੇ ਰਾਜ ਕਰੋ, ਨਫ਼ਰਤ ਪੈਦਾ ਕਰੋ। ਇਹ ਨਫ਼ਰਤ ਦੀ ਸਿੱਖਿਆ ਦੇਣਗੇ। ਸਿੱਖਾਂ 'ਚ ਵੀ ਨਫ਼ਰਤ ਹੈ, ਖਾਲਿਸਤਾਨ ਬਣਾਉਣਾ ਉਹ ਵੀ ਨਫ਼ਰਤ ਹੈ। ਜਿੰਨੇ ਡੁਪਲੀਕੇਟ ਧਰਮ ਸਾਰੇ ਨਫ਼ਰਤ ਦੇ ਬੀਜ ਬੀਜਦੇ ਨੇ। ਸੱਚ ਤੋਂ ਜਾਂ ਹਟ ਜਾਂਦਾ ਨਾ ਧਰਮ, ਫਿਰ ਨਫ਼ਰਤ ਦਾ ਵੀ ਬੀਜਦਾ। ਉਹ ਆਪਣਾ ਰੋਟੀ ਉੱਲੂ ਸਿੱਧਾ ਕਰਦਾ ਬਸ ਚੌਧਰ ਵਾਸਤੇ। ਸਾਰੇ ਧਰਮਾਂ 'ਚ ਇਹੀ ਹਾਲ ਹੈ। ਅਸਲੀ ਸੱਚਾ ਸੁੱਚਾ ਜੇ ਧਰਮ ਉਹ ਤਾਂ ਇੱਕੋ ਹੀ ਹੈ ਬਸ। ਉਹ ਕੀ ਹੈ? ਉਹ ਵੇਦ ਧਰਮ, ਗਿਆਨ ਧਰਮ। ਇੱਕ ਪਿਤਾ ਹੈ, ਇੱਕ ਪਰਮੇਸ਼ਰ ਹੈ, ਸਾਰੇ ਉਹਦੇ ਬਾਰਕ ਨੇ, ਉਹਦੀ ਔਲਾਦ ਹੈ। ਸਾਰਿਆਂ ਦੇ ਹੱਕ ਇੱਥੇ ਬਰਾਬਰ ਨੇ, ਸਾਰਿਆਂ ਨੂੰ ਜਿਉਣ ਦਾ ਹੱਕ ਹੈ। ਦੂਜੇ ਦਾ ਭਲਾ ਸੋਚਣਾ, ਦੂਜੇ ਦਾ ਭਲਾ ਕਰਨਾ, ਇਹੀ ਸਾਡਾ ਧਰਮ ਹੈ। ਆਪਣਾ ਨੁਕਸਾਨ ਕਰਕੇ ਦੂਜੇ ਦਾ ਸੰਵਾਰਨਾ, ਇਹੀ ਅਸਲੀ ਧਰਮ ਹੈ, ਪਰਮਾਰਥ ਹੈ। ਉਹ ਤਾਂ ਅਸੀਂ ਕਰਦੇ ਨਹੀਂ, ਅਕਾਲੀ ਇਹ ਕਰਦੇ ਨੇ। ਅਕਾਲੀਆਂ ਨੇ ਕੀ ਕੀਤਾ? ਅਕਾਲੀ ਤਾਂ ਬੜੇ ਠੇਕੇਦਾਰ ਤੇ Sikhi ਦੇ। ਕੀਤਾ ਕੀ? ਅੱਜ ਕੀ ਹੋ ਗਿਆ?
ਸਿੱਖਾਂ ਦਾ ਕੀ ਕੀਤਾ? ਅਗਲੇ ਪਿੰਡਾਂ 'ਚ ਨਹੀਂ ਵੜਨ ਦਿੰਦੇ। ਸਾਨੂੰ ਤਾਂ ਪਤਾ ਪੰਜਾਹ ਸੌ ਸਾਲ ਦਾ ਹੀ ਪਤਾ ਇਹਨਾਂ ਦਾ ਜਦ ਦੇ ਬਣੇ ਨੇ। ਪਰ ਅਸੀਂ ਜੇ ਇਹ ਗੱਲਾਂ ਕਰਦੇ ਨਾ ਪਹਿਲਾਂ, ਲੋਕ ਸਾਨੂੰ ਇਹ ਬੁਰਾ ਕਹਿੰਦੇ, ਸਾਨੂੰ ਕੀ ਲੋੜ ਸੀ? ਇੱਕ ਕੋਈ ਆਦਮੀ ਚੀਜ਼ ਖਾਂਦਾ ਹੈ ਗਲਤ, ਕੋਈ ਗਲਤ ਚੀਜ਼ ਖਾਂਦਾ ਹੈ, ਨਸ਼ੇੜੀ ਹੈ, ਨਸ਼ਾ ਸ਼ਰਾਬ ਜ਼ਿਆਦਾ ਪੀਂਦਾ ਹੈ, ਉਹ ਹਟਾਏ ਤੇ ਹਟਦਾ ਨਹੀਂ, ਜੇ ਜ਼ਿਆਦਾ ਕਹੀਏ ਗਲ ਪੈਂਦਾ ਹੈ, ਤਾਂ ਆਪਾਂ ਚੁੱਪ ਕਰ ਜਾਓ, ਆਪੇ ਆਪਣੀ ਕੀਤੀ ਪਾਲੂ।
ਉਹੀ ਹੋ ਰਿਹਾ ਹੁਣ,
ਉਹੀ ਹੋ ਗਿਆ।
ਬਾਪੂ ਜੀ।
ਅਸਲ 'ਚ ਦੁਨੀਆ ਨੂੰ ਵੀ ਸੱਚ ਨਹੀਂ ਚਾਹੀਦਾ, ਨਾ ਸਿੱਖਾਂ ਨੂੰ। ਕੌਣ ਕਹਿੰਦਾ ਵੀ ਜਿਹੜਾ Guru ਤੋਂ ਹੁਣ ਰੌਲਾ ਪੈਂਦਾ ਵੀ ਗੱਦਾਰ ਗੱਦਾਰ ਸਿੱਖ ਗੱਦਾਰ ਨੇ, ਵੀ ਸਿੱਖਾਂ 'ਚ ਗੱਦਾਰ ਕਾਹਤੋਂ ਆ ਵੜੇ, ਕਿਹੜੇ ਰਾਹ ਵੜੇ? ਪਹਿਲਾਂ ਪਤਾ ਨਹੀਂ ਹੁੰਦਾ ਸਾਨੂੰ ਗੱਦਾਰਾਂ, ਬਾਅਦ 'ਚ ਪਤਾ ਲੱਗਦਾ। ਗੱਦਾਰੀ ਤਾਂ ਅਸਲ 'ਚ ਜਦੋਂ Sikhi ਤੱਤ ਖਾਲਸੇ ਤੋਂ ਬਿਨਾਂ ਜਿੰਨੇ ਵੀ ਸੀ ਸਭ ਗੱਦਾਰੇ ਤੇ। ਦਸਮ ਪਾਤਸ਼ਾਹ ਜਦ ਗਏ ਨੇ ਛੱਡ ਕੇ ਨਾ, ਉਹ ਗੱਦਾਰੇ ਗੱਦਾਰ ਜ਼ਿਆਦਾ ਤੇ ਦੂਆ ਤਾਂ ਬਸ ਐਵੇਂ ਬੀਜ ਰੂਪੇ Khalsa ਸੀ। ਗੱਦਾਰੇ ਰਹਿ ਗਏ ਤੇ ਤੇ ਦੂਏ ਤਾਂ ਸ਼ਹੀਦ ਹੋ ਗਏ। ਤੇ ਪੰਜ ਕੁ ਸੌ ਆਦਮੀ ਦੇ ਕੇ ਗਿਆ ਸੀ ਬੇਦਾਵਾ, ਚਾਲੀ ਆਏ, ਚਾਲੀ ਜਿਹੜੇ ਠੀਕ ਸੀ ਆ ਗਏ ਉਹ ਸ਼ਹੀਦੀ ਦੇ ਗਏ, ਬਾਕੀ ਤਾਂ ਗੱਦਾਰੇ ਤੇ ਉਹ। ਅਸਲ 'ਚ ਬੰਦੇ ਬਹਾਦਰ ਤੋਂ ਗੱਦਾਰੀ ਸ਼ੁਰੂ ਹੋਈ ਹੈ। ਹੋਈ ਕਿ ਬੰਦੇ ਬਹਾਦਰ ਤੋਂ ਗੱਦਾਰੀ ਤਾਂ ਉਦੋਂ ਤੋਂ ਸ਼ੁਰੂ ਹੋ ਗਈ ਜਿਹੜਾ ਬਾਹਮਣ Guru ਹੈ ਜਗਤ ਕਾ। ਗੱਦਾਰੀ ਤਾਂ ਪਿੱਛੇ ਤੋਂ ਹੋਈ ਹੋਈ ਹੈ। ਗੱਦਾਰੀ ਤਾਂ ਰਿਸ਼ੀਆਂ ਮੁਨੀਆਂ ਤੋਂ ਹੋਈ ਹੋਈ ਹੈ। ਗੱਦਾਰੀ ਤਾਂ ਰਾਮ ਚ ਦੇਖੋ ਧਰਮ ਨਾਲ ਗੱਦਾਰੀ ਹੁੰਦੀ ਹੈ। ਜਿਹੜਾ ਦੇ ਦੂ ਨਾ ਧਰਮ ਨੂੰ, ਸੱਚ ਧਰਮ ਨੂੰ ਪਿੱਠ ਦਿਖਾ ਜੂ, ਉਹ ਆਦਮੀਆਂ ਨਾਲ ਗੱਦਾਰੀ ਕਰੂਗਾ। ਜਿਹੜੀ ਪਰਮੇਸ਼ਰ ਦੀ ਜਨਤਾ ਹੈ, ਪਰਮੇਸ਼ਰ ਦੇ ਟੱਬਰ ਹੈ ਆਪਣੇ, ਉਹਦੇ ਭਾਰਾ ਉਹਨਾਂ ਨਾਲੇ ਗੱਦਾਰੀ ਕਰੀਦੀ ਔਰ ਕਿਤੇ ਘਰਦਿਆਂ ਨਾਲੇ ਗੱਦਾਰੀ ਕਰੀਦੀ ਹੈ। ਆਪਣੀ ਫੌਜ ਹੋਵੇ, ਆਪਣੀ ਫੌਜ ਚੋਂ ਹੀ ਆਪਣਾ ਬੰਦੇ ਗੱਦਾਰ ਹੁੰਦੇ ਹੁੰਦੇ ਨੇ। ਦੂਏ ਨਾਲ ਕਾਹਦੀ ਗੱਦਾਰੀ ਹੈ? ਦੂਏ ਨਾਲ ਤਾਂ ਲੜਾਈ ਹੁੰਦੀ ਹੈ। ਘਰ ਦੇ ਵਿੱਚੇ ਗੱਦਾਰੀ ਕਰ ਸਕਦਾ ਆਪਣੇ ਨਾਲ। ਆਪਣਿਆਂ ਨਾਲ ਗੱਦਾਰੀ ਜਦ ਕੀਤੀ, ਜਦ ਇਹਨਾਂ ਨੇ ਬੇਧਰਮ ਛੱਡ ਕੇ ਸਿਮਰਤ ਸ਼ਾਸਤਰ ਲੈ ਲਏ, ਜਦ ਤੇ ਗੱਦਾਰੀ ਸ਼ੁਰੂ ਹੋਈ ਹੈ। ਜਿਹੜੇ Gurbani ਤੋਂ ਨੂੰ ਪਿੱਠ ਦਿਖਾਉਂਦੇ ਨੇ ਸਭ ਗੱਦਾਰ ਨੇ। ਗੱਦਾਰ ਕਿਹਦੇ ਨੇ? ਪਰਮੇਸ਼ਰ ਦੇ। ਜਿਸ ਦਾ ਦਿੱਤਾ ਖਾਵਣਾ ਤਿਸ ਕਹੀਏ ਸ਼ਾਬਾਸ਼। ਜਿਹਦਾ ਦਿੱਤਾ ਖਾਂਦੇ ਨੇ ਉਹਨੂੰ ਤਾਂ ਸ਼ਾਬਾਸ਼ ਨਹੀਂ ਕਹਿੰਦੇ। ਸ਼ਾਬਾਸ਼ ਕਿਹਨੂੰ ਕਹਿੰਦੇ ਨੇ? ਰਾਮਦਾਸ ਨੂੰ। ਰਾਮਦਾਸ ਤਾਂ ਕਹਿੰਦਾ ਜਿਸ ਦਾ ਦਿੱਤਾ ਖਾਵਣਾ ਤਿਸ ਕਹੀਏ ਸ਼ਾਬਾਸ਼।
ਉਹ Guru Nanak ਹੋਇਆ ਰਾਮਦਾਸ, ਇੱਕੋ ਹੀ ਗੱਲ ਆ। ਉਹ ਤਾਂ ਕਹਿੰਦਾ ਜਿਸ ਕਾ ਦਿੱਤਾ ਖਾਵਣਾ ਤਿਸ ਕਹੀਏ ਸ਼ਾਬਾਸ਼, ਉਹਨੂੰ ਉਸਤਤੀ ਉਹਦੀ ਕਰੋ। ਇਹ ਰਾਮਦਾਸ ਦੀ ਉਸਤਤੀ ਕਰਦੇ ਨੇ, Guru Nanak ਦੀ ਕਰਦੇ ਨੇ, ਤੇ ਗੱਦਾਰ ਨਹੀਂ ਤਾਂ ਹੋਰ ਕੀ ਨੇ? ਇਹ ਗੱਦਾਰ ਨੇ ਸਾਰੇ। ਦੋ ਰੂਪ ਨੇ ਸਿੱਖਾਂ ਦੇ, ਧਰਮ ਸਾਰੇ ਧਰਮਾਂ ਦੇ ਦੋ ਰੂਪ ਨੇ, ਸਿੱਖਾਂ 'ਚ ਵੀ ਉਹੀ ਨੇ, ਹਿੰਦੂਆਂ 'ਚ ਵੀ ਉਹੀ ਨੇ, ਇੱਕੋ ਹੀ ਗੱਲ ਹੈ।
ਜੀ ਬਾਪੂ ਜੀ ਬਾਪੂ
ਇੱਕ ਤਾਂ ਸੀ ਤੱਤ Khalsa ਜਿਹੜੇ Guru ਵਾਲੇ ਸੀ, ਜਿਹੜੇ ਸ਼ਹੀਦੀਆਂ ਪਾ ਗਏ ਨਾਲੇ ਕਿਲੇ ਵਿੱਚ ਵੀ ਸੀ, ਨਾਲ ਵੀ ਗਏ ਨੇ, ਫੇਰ ਵੀ ਆਏ ਨੇ।
ਜੀ।
ਉਹ ਤੱਤ Khalsa ਇੱਥੇ ਆ ਕੇ ਬਾਅਦ 'ਚ ਵੀ ਅਕਾਲੀ ਫੂਲਾ ਸਿੰਘ ਤੱਕ ਵੱਖਰਾ ਹੀ ਰਿਹਾ। ਉਹਨਾਂ 'ਚ ਨਹੀਂ ਸੀ ਕੋਈ ਗੱਦਾਰ ਬਈ। ਬੰਦਾ ਬਹਾਦਰ ਗੱਦਾਰ ਹੋਇਆ, ਉੱਥੋਂ ਸ਼ੁਰੂ ਹੋਈ ਆ ਫੌਜ ਵਿੱਚ ਖੁੱਲ੍ਹ ਕੇ। ਉਹਨੇ ਧੜਾ ਬਣਾਇਆ ਬੰਦੇ ਹੀ Khalsa ਦੂਆ, ਜਿਹੜੇ ਉਹਦੇ ਨਾਲ ਰਲੇ ਉਹਨਾਂ ਨੇ ਮਿਸਲਾਂ ਬਣਾਈਆਂ। ਇਹ ਸਾਰੇ ਗੱਦਾਰ ਇਹ ਨੇ। Guru ਨੇ ਕਿਹਾ ਸੀ ਰਾਜ ਨਹੀਂ ਕਰਨਾ, ਇਹ ਕਹਿੰਦੇ ਰਾਜ ਕਰੇਗਾ Khalsa. ਗੱਦਾਰੀ ਉੱਥੋਂ ਸ਼ੁਰੂ ਹੋ ਗਈ। ਇਹ ਸਭ ਗੱਦਾਰ ਨੇ। ਗੱਦਾਰ ਨਹੀਂ ਦੱਸੋ ਗੱਦਾਰ ਹੁੰਦਾ ਕੀ ਹੈ? Guru ਨੂੰ ਜੋ ਪਿੱਠ ਦੇਗਾ ਗੱਦਾਰ ਹੈ। Guru ਵਾਲੀ ਲੜਾਈ ਕਿਹਨੇ ਲੜੀ ਆ ਇੱਥੇ? ਇਹ ਲੜਦੇ ਨੇ। Gurmat ਹੈ ਸਾਡੀ ਲੜਾਈ, ਉਹ ਲੜੋ। Gurmat ਦਾ ਕੋਈ ਨੇੜੇ ਨਹੀਂ ਜਾਂਦਾ, Gurmat ਦੀ ਤਾਂ ਕੋਈ ਗੱਲ ਨਹੀਂ ਕਰਦਾ। ਧਰਮ ਪ੍ਰਚਾਰ ਕਮੇਟੀ ਕਹਿੰਦੀ ਹੈ Gurmat ਦਾ ਅਸੀਂ ਉਲਟਾ ਪ੍ਰਚਾਰ ਕਰਤਾ। ਕਿਸੇ ਨੇ ਕਿਹਾ ਵੀ ਕਿਉਂ ਕੀਤਾ ਉਲਟਾ ਪ੍ਰਚਾਰ? ਕਿ ਲੋੜ ਨਹੀਂ, Guru ਵੱਲ ਨੂੰ ਪਿੱਠ ਹੈ ਸਭ ਦੀ, ਤੇ ਇਹਨਾਂ ਵੱਲ Guru ਦੀ ਪਿੱਠ ਹੈ। ਜੇ Guru ਵੱਲ ਨੂੰ ਸਾਡੀ ਪਿੱਠ ਹੈ, Guru ਦੀ ਵੀ ਪਿੱਠ ਹੈ ਸਾਡੇ ਵੱਲ।